WORLD CRIME NEWS ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਹਨ ਅਤੇ ਚੋਰਾਂ ਦੇ ਹੌਸਲੇ ਬੁਲੰਦ ਦਿਖਾਈ ਦੇ ਰਹੇ ਹਨ। ਅਜਿਹਾ ਮਾਮਲਾ ਬੀਤੀ ਰਾਤ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਬਾਗੜੀਆਂ ਵਿੱਚੋਂ ਸਾਹਮਣੇ ਆਇਆ ਹੈ, ਜਿੱਥੇ 9 ਟਿਊਬਵੈੱਲ ਮੋਟਰਾਂ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਪੱਤਰਕਾਰ ਜਤਿੰਦਰ ਸੋਢੀ ਅਤੇ ਮੈਡਮ ਕਮਲਜੀਤ ਕੌਰ ਦੀ ਖਾਸ ਰਿਪੋਰਟ।
ਮੇਰਾ ਨਾਮ ਹੈ ਸੂਬੇਦਾਰ ਲਖਵੀਰ ਸਿੰਘ, ਸਨ ਆਫ ਬੰਤਾ ਸਿੰਘ, ਪਿੰਡ ਪੁਰਾਣੀਆਂ ਬਾਗੜੀ। ਮੇਰੀ ਆਹ ਦੂਜੀ ਮੋਟਰ ਖੁੱਲ੍ਹੀ ਹੈ ਜੀ। ਇੱਕ ਸਾਲ ਪਹਿਲਾਂ ਵੀ ਮੇਰੀ ਇੱਕ ਮੋਟਰ ਖੁੱਲ੍ਹੀ। ਹੁਣ ਫੇਰ ਰਾਤ ਪੰਜ ਫੇਜ਼ ਦੀ ਮੋਟਰ ਜਿਹੜੀ ਉਹ ਖੁੱਲ੍ਹ ਗਈ। ਅਸੀਂ 9, 9:30 ਵਜੇ ਮੋਟਰ ਤੋਂ ਆਏ ਆ, ਸਵੇਰੇ 7 ਵਜੇ ਗਏ ਆ ਤੇ ਮੋਟਰ ਜਿਹੜੀ ਉਹ ਲੈ ਗਏ ਲਾਹ। ਸੀਜ਼ਨ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ। 35-40 ਹਜ਼ਾਰ ਦੀ ਮੋਟਰ ਗਈ। ਅੱਗੇ ਦੂਜਾ ਮੀਂਹ ਨੇ ਅੱਗੇ ਗੜਿਆਂ ਨੇ ਸਾਡਾ ਸੱਤਿਆਨਾਸ਼ ਕਰਕੇ ਰੱਖਤਾ, ਕਣਕ ਪੂਰੀ ਮਾਰਤੀ। ਮੁਸ਼ਕਲ ਆ ਜੀ ਇਹ ਤੇ ਹਾਲਾਤ ਜਿਹੜੇ ਦਿਖ ਰਹੇ ਆ। ਇਹਨਾਂ ਹਾਲਾਤਾਂ ਵਿੱਚ ਤੇ ਪੈਲੀਆਂ ਵਿਕਣਗੀਆਂ ਹੀ, ਬਾਕੀ ਤਾਂ ਕੁਛ ਹੈ ਨਹੀਂ। ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਵੀ ਜੋ ਵੀ ਚੋਰ ਆ, ਉਹਨੂੰ ਜਲਦੀ ਤੋਂ ਜਲਦੀ ਫੜ ਕੇ ਸਾਡੀਆਂ ਮੋਟਰਾਂ ਜਿਹੜੀਆਂ ਵਾਪਸ ਕਰਾਈਆਂ।
ਮੇਰਾ ਨਾਮ ਰਜਿੰਦਰ ਸਿੰਘ ਜੀ, ਪਿੰਡ ਮੇਰਾ ਪੈਣੀਆਂ ਬਾਗੜੀਆਂ।
ਤੁਹਾਡੀ ਵੀ ਮੋਟਰ ਚੋਰੀ ਹੋਈ ਹੈ?
ਹਾਂਜੀ, ਸਾਡੀ ਮੋਟਰ ਦੂਸਰੀ ਵਾਰ ਚੋਰੀ ਹੋਈ ਹੈ ਜੀ। ਹਾਂਜੀ।
ਪਹਿਲਾਂ ਜਿਹੜੀ ਚੋਰੀ ਹੋਈ ਹੈ, ਉਸ ਦਾ ਵੀ ਕੋਈ ਪਤਾ ਲੱਗਿਆ ਜਾਂ ਨਹੀਂ?
ਪਹਿਲਾਂ ਦੋ ਤਿੰਨ ਕਬਾੜੀਏ ਸਾਰੇ ਫੜਾਏ ਸੀ, ਉਹਦਾ ਕੋਈ ਸੁਰਾਖ ਨਹੀਂ ਪਤਾ ਲੱਗਾ। ਤੇ ਕੱਲ੍ਹ ਸ਼ਾਮੀਂ ਕੋਈ 7, 7:30 ਵਜੇ ਫੇਰਾ ਮਾਰ ਕੇ ਮੋਟਰ ਬੰਦ ਕਰਕੇ ਆਏ ਆ। ਜਦੋਂ ਸਵੇਰੇ ਕੋਈ 7:15 ਵਜੇ ਗਏ, 6:30, 7:15 ਵਜੇ ਤੇ ਉੱਥੇ ਸਾਡਾ ਜੋ ਸਾਰਾ ਹੀ ਗੇਟ ਭੰਨਿਆ ਹੋਇਆ ਤੇ ਸਾਰਾ ਵੇਖਿਆ। ਫਿਰ ਆਪਾਂ ਇੱਕ ਦੂਸਰੇ ਨਾਲ ਰਾਬਤਾ ਕਾਇਮ ਕੀਤਾ। ਸਾਰੇ ਲਗਭਗ ਸਾਰੇ ਜ਼ਿਮੀਂਦਾਰ ਉਸ ਵੇਲੇ ਖੇਤਾਂ 'ਚ ਹੀ।
ਹਾਂਜੀ। ਕਿੰਨੇ ਕੁ ਜ਼ਿਮੀਂਦਾਰਾਂ ਦੀਆਂ ਮੋਟਰਾਂ ਤੁਹਾਡੇ ਪਿੰਡ ਦੇ ਵਿੱਚੋਂ ਖੁੱਲ੍ਹੀਆਂ ਰਾਤ ਨੂੰ?
ਸਾਡੇ ਜੀ ਨੌ ਜ਼ਿਮੀਂਦਾਰ ਆ ਜੀ, ਲਾਗੇ ਲਾਗੇ ਹੀ ਆ। ਹਾਂਜੀ, ਤੇ ਜਦੋਂ ਕੱਲ੍ਹ ਸ਼ਾਮ ਤਕਰੀਬਨ ਸਾਰੇ ਜ਼ਿਮੀਂਦਾਰ ਅਸੀਂ 8 ਵਜੇ ਤੋਂ ਬਾਅਦ ਹੀ ਪੈਲੀ 'ਚੋਂ ਜਾਈਦਾ ਤੇ ਸਵੇਰੇ ਕੋਈ 6:30, 7 ਵਜੇ ਤੱਕ ਖੇਤਾਂ ਵਿੱਚ ਫੇਰ ਆਉਣਾ ਹੁੰਦਾ।
ਕੀ ਨਾਂ ਹੈ ਤੁਹਾਡਾ ਪੂਰਾ ਤੇ ਕੀ ਡੈਜ਼ਿਗਨੇਸ਼ਨ?
ਮੇਰਾ ਨਾਮ ਕੈਪਟਨ ਸਮਿੰਦਰ ਸਿੰਘ, ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀਆ, ਜਨਰਲ ਸਕੱਤਰ।
ਜੀ, ਕੀ ਕਹਿਣਾ ਚਾਹੋਗੇ, ਅੱਜ ਫੇਰ ਕਿਸਾਨਾਂ ਦੀਆਂ ਮੋਟਰਾਂ ਖੁੱਲ੍ਹੀਆਂ, ਕਿਹਨਾਂ ਪਿੰਡਾਂ ਦੇ ਵਿੱਚੋਂ ਖੁੱਲ੍ਹੀਆਂ ਤੇ ਕਿੰਨੀਆਂ ਮੋਟਰਾਂ ਖੁੱਲ੍ਹੀਆਂ?
ਅੱਜ ਜੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ, ਅੱਜ ਭੈਣੀ ਮੀਆਂ ਖਾਂ ਥਾਣੇ ਦੇ ਵਿੱਚ ਦੁਖੀ ਹਿਰਦੇ ਨਾਲ ਸਾਰੇ ਪਹੁੰਚੇ ਆ। ਜਦੋਂ ਦੇ ਆਪਾਂ 11 ਤਰੀਕ ਨੂੰ ਸ਼ੰਭੂ ਬਾਰਡਰ ਨੂੰ ਮੂਵ ਕੀਤਾ ਸੀ, ਉਦੋਂ ਤੋਂ 12 ਤਰੀਕ ਤੋਂ ਲਗਾਤਾਰ ਪਹਿਲਾਂ ਪਿੰਡ ਨਾਨੋਵਾਲ ਕਲਾਂ ਦੇ ਵਿੱਚ 10 ਮੋਟਰਾਂ ਖੁੱਲ੍ਹੀਆਂ, ਫੇਰ ਇੱਕ ਦਿਨ ਛੱਡ ਕੇ ਨਾਨੋਵਾਲ ਜਿੰਦੜ ਦੇ ਵਿੱਚ 10 ਖੁੱਲ੍ਹੀਆਂ, ਇੱਕ ਦਿਨ ਛੱਡ ਕੇ ਨਾਨੋਵਾਲ ਖੁਰਦ ਦੇ ਵਿੱਚ, ਅੱਜ ਪਿੰਡ ਬਾਗੜੀਆਂ ਦੇ ਵਿੱਚ ਨੌ ਮੋਟਰਾਂ ਖੁੱਲ੍ਹੀਆਂ ਜੀ। ਆਹ ਸਾਰੇ ਜਿੰਨੇ ਕਿਸਾਨ ਭਰਾ ਵਾ, ਕੋਈ ਨਹੀਂ ਜੇ ਛੱਡਿਆ ਉਹਨਾਂ ਨੇ। ਤੇ ਲਗਾਤਾਰ ਮੋਟਰਾਂ ਦੀਆਂ ਚੋਰੀਆਂ ਵਧ ਰਹੀਆਂ, ਜਿਸ ਕਰਕੇ ਆਪਾਂ ਅੱਜ ਥਾਣੇ ਭੈਣੀ ਮੀਆਂ ਖਾਂ ਦੇ ਵਿੱਚ ਐਸਐਚਓ ਸਾਹਿਬ ਨੂੰ ਮਿਲਣ ਵਾਸਤੇ ਆਏ ਆ ਕਿ ਤੁਸੀਂ ਆਪਣੀ ਜਿਹੜੀ ਗਸ਼ਤ ਆ ਉਹਨੂੰ ਤੇਜ਼ ਕਰੋ ਤੇ ਜਿਹੜੇ ਚੋਰ ਆ ਜਾਂ ਸ਼ੱਕੀ ਆਦਮੀ ਉਹਨਾਂ ਨੂੰ ਫੜ ਕੇ ਥਾਣੇ ਲਿਆਓ। ਜ਼ਿਮੀਂਦਾਰਾਂ ਦਾ ਬੜਾ ਵੱਡਾ ਨੁਕਸਾਨ ਆ ਤੇ ਇਸ ਕਰਕੇ ਆਪਾਂ ਥਾਣੇ
ਲਗਾਤਾਰ ਦੇਖਿਆ ਜਾ ਰਿਹਾ ਅਜਿਹੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ, ਕਿਤੇ ਨਾ ਕਿਤੇ ਬੇਖੌਫ ਨੇ ਚੋਰ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਰਾਤ ਭਰ ਸਾਰੇ ਆ ਕਿਸਾਨ ਜਿਹੜੇ ਗੰਨੇ ਵਾਲੇ ਆ ਤਕਰੀਬਨ ਆਪਣੇ ਖੇਤਾਂ 'ਚ ਮੋਟਰਾਂ ਦੇ ਫੇਰੇ ਵੀ ਮਾਰਦੇ ਆ, ਲੇਕਿਨ ਫੇਰ ਵੀ ਇੱਕ ਦਿਨ ਛੱਡ ਕੇ ਤਕਰੀਬਨ 10-15, ਸਾਡਾ ਤਾਂ ਇਲਾਕਾ ਹੀ ਵਿਹਲਾ ਕਰਤਾ ਚੋਰਾਂ ਨੇ ਤੇ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਐਸਐਚਓ ਸਾਹਿਬ ਨੂੰ ਮਿਲ ਕੇ ਇਹੋ ਹੀ ਕੀਤੀ ਹੈ ਗੱਲ ਵੀ ਤੁਸੀਂ ਜਿਹੜੀ ਆਪਣੀ ਗਸ਼ਤ ਵਧਾਓ ਤੇ ਜਿਹੜੇ ਸ਼ੱਕੀ ਬੰਦੇ ਉਹਨਾਂ ਨੂੰ ਫੜ ਕੇ ਥਾਣੇ ਲਿਆ ਕੇ ਪੁੱਛਗਿੱਛ ਕਰੋ।
ਜੀ। ਅੱਜ ਮੈਡਮ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਪਿੰਡ ਦੇ ਵਿੱਚ ਮੋਟਰਾਂ ਖੁੱਲ੍ਹਣ ਦਾ ਮਾਮਲਾ ਸਾਹਮਣੇ ਆਇਆ ਹੈ। ਕੀ ਆ ਪੂਰਾ ਮਾਮਲਾ ਤੇ ਕੀ ਇਸ ਸੰਬੰਧੀ ਕਾਰਵਾਈ ਕੀਤੀ ਗਈ?
ਇਸ ਸੰਬੰਧੀ ਨਾ ਸਾਡੇ ਕੋਲ ਇੱਕ ਦਰਖਾਸਤ ਆਈ ਹੋਈ ਹੈ ਕਿ ਪੁਰਾਣੀਆਂ ਬਾਗੜੀਆਂ ਪਿੰਡ ਆ, ਉੱਥੋਂ ਕੁਝ ਮੋਟਰਾਂ ਚੋਰੀ ਹੋਈਆਂ ਨੇ। ਸੋ ਸਾਨੂੰ ਇਹ ਹੁਣ ਸਾਡੇ ਨੋਟਿਸ 'ਚ ਆਇਆ ਹੈ ਤੇ ਇਹ 'ਤੇ ਜੋ ਬਣਦੀ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰ ਰਹੇ ਹਾਂ ਤੇ ਇਸ ਸੰਬੰਧੀ ਜਿਹੜੀ ਜੋ ਬਣਦੀ ਸਰਚ ਵਗੈਰਾ ਹੈਗਾ ਉਹ ਸਟਾਰਟ ਕਰ ਰਹੇ ਹਾਂ।
ਬੀਤੇ ਦਿਨਾਂ ਤੋਂ ਵੀ ਮਾਮਲੇ ਸਾਹਮਣੇ ਆ ਰਹੇ ਆ ਤੇ ਇਸ ਸੰਬੰਧੀ ਜਿਹੜੀ ਕੋਈ ਵੀ ਤੁਹਾਡੇ ਵੱਲੋਂ ਪੈਟਰੋਲਿੰਗ ਨਾਈਟ ਸ਼ੁਰੂ ਕੀਤੀ ਗਈ ਹੈ?
ਬਿਲਕੁਲ ਬਿਲਕੁਲ, ਅਸੀਂ ਇੱਥੇ ਚਾਰ ਪੰਜ ਪਾਰਟੀਆਂ ਬਣਾਈਆਂ ਹੋਈਆਂ ਤੇ ਅਸੀਂ ਗਸ਼ਤ ਕਰ ਰਹੇ ਹਾਂ ਤੇ ਜੋ ਸਾਨੂੰ ਸਸਪੈਕਟਡ ਪਰਸਨ ਮਿਲ ਰਹੇ ਆ ਜਾਂ ਰਾਤ ਨੂੰ ਅਨਨੈਸੈਸਰੀ ਬਾਹਰ ਘੁੰਮ ਰਹੇ ਨੇ ਬਾਈਕ ਤੇ ਜਾਂ ਗੱਡੀਆਂ ਤੇ, ਅਸੀਂ ਉਹਨਾਂ ਦੀ ਪ੍ਰੋਪਰ ਸਰਚ ਵੀ ਕੀਤੀ ਜਾ ਰਹੀ ਹੈ ਤੇ ਅਸੀਂ ਜੇ ਸਾਨੂੰ ਸਸਪੈਕਟਡ ਲੱਗਦੇ ਨੇ ਤਾਂ ਉਹਨਾਂ ਨੂੰ ਅਸੀਂ ਲੈ ਕੇ ਵੀ ਆ ਰਹੇ ਹਾਂ ਤੇ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰ ਰਹੇ ਹਾਂ ਵੀ ਉਹ ਕਿੱਥੋਂ ਆਏ ਨੇ, ਕਿੱਥੋਂ ਨਹੀਂ ਆਏ, ਹੈ ਨਾ, ਵੀ ਜੋ ਉਹਨਾਂ ਸਾਨੂੰ ਦੱਸ ਰਹੇ ਨੇ ਉਹ ਸਹੀ ਹੈ, ਡਾਕੂਮੈਂਟੇਸ਼ਨ ਵੀ ਚੈੱਕ ਹੋ ਰਹੀ ਹੈ ਉਹਨਾਂ ਦੀ।
ਪਿੰਡਾਂ ਦੇ ਸਰਪੰਚਾਂ ਅਤੇ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਦਰਖਾਸਤ ਵੀ ਕਰਨਾ ਚਾਹੁੰਦੀ, ਸਾਡੀ ਬੇਨਤੀ ਵੀ ਹੈ ਕਿ ਦੇਖੋ, ਇਹ ਇੱਕ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ, ਇਹ ਇਕੱਲੇ ਅਸੀਂ ਜੇ ਅਸੀਂ ਕਹੀਏ ਕਿ ਕ੍ਰਾਈਮ ਨੂੰ ਰੋਕਣਾ ਹੈ, ਇੱਕ ਜੁਆਇੰਟ ਜਿਹੜਾ ਹੁੰਦਾ ਇਹ ਕੰਮ ਹੈਗਾ ਕਿ ਸਾਨੂੰ ਇਹਨਾਂ ਦੀ ਵੀ ਇੱਕ ਸਹਿਯੋਗ ਦੀ ਲੋੜ ਹੈਗੀ ਹੈ। ਸੋ ਅਸੀਂ ਪਹਿਲਾਂ ਮੈਂ ਇੱਕ ਸਰਪੰਚਾਂ ਦੀ ਮੀਟਿੰਗ ਵੀ ਅਸੀਂ ਕੀਤੀ ਸੀ, ਵੈਲਫੇਅਰ ਮੀਟਿੰਗ ਸੀਗੀ, ਉਹਦੇ ਵਿੱਚ ਮੈਂ ਇਹਨਾਂ ਨੂੰ ਇਹ ਦਰਖਾਸਤ ਕੀਤੀ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਜ਼ਰੂਰ ਹੋਣੇ ਚਾਹੀਦੇ ਆ। ਸੋ ਇਹ ਚੀਜ਼ ਮੈਂ ਇੱਥੇ ਦੇਖੀ ਹੈ ਕਿ ਜਿੱਦਾਂ ਠੀਕਰੀ ਪਹਿਰੇ ਹੈ ਨਹੀਂ ਕਿਸੇ ਪਿੰਡ ਦੇ ਵਿੱਚ ਨਹੀਂ। ਹੁਣ ਮੇਰੇ ਕੋਲ ਇੱਥੇ 63 ਪਿੰਡ ਨੇ ਟੋਟਲ ਆਪਣੇ ਇਸ ਭੈਣੀ ਮੀਆਂ ਖਾਂ ਥਾਣੇ ਦੇ ਵਿੱਚ ਆ ਰਹੇ ਨੇ, ਬਟ ਕਿਤੇ ਵੀ ਠੀਕਰੀ ਪਹਿਰਾ ਨਹੀਂ ਹੈਗਾ। ਸੋ ਇੱਕ ਅਗਰ ਠੀਕਰੀ ਪਹਿਰਾ ਵੀ ਸਟਾਰਟ ਕੀਤਾ ਜਾਵੇ ਤਾਂ ਉਹਦੇ ਨਾਲ ਜਿਹੜਾ ਹੈ ਕਿ ਕ੍ਰਾਈਮ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਆਪਾਂ ਰੋਕ ਸਕਦੇ ਹਾਂ। ਹੁਣ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ ਤੇ ਬਟ ਜਿਹੜੇ ਲੋਕਾਂ ਦਾ ਸਹਿਯੋਗ ਸਾਨੂੰ ਬਹੁਤ ਘੱਟ ਮਿਲ ਰਿਹਾ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਰੱਖਣ ਲਈ ਕੀ ਉਪਰਾਲਾ ਤੁਹਾਡੇ ਵੱਲੋਂ ਹੋਰ ਕੀਤਾ ਜਾ ਰਿਹਾ ਤੇ ਔਰ ਪਬਲਿਕ ਨੂੰ ਕੀ ਅਪੀਲ ਕਰੋਗੇ?
ਪਬਲਿਕ ਨੂੰ ਮੇਰੀ ਇਹ ਅਪੀਲ ਹੈ ਕਿ ਦੇਖੋ, ਕ੍ਰਾਈਮ ਨੂੰ ਅਸੀਂ ਘੱਟ ਕਰਨ ਵਾਸਤੇ ਦਿਨ ਰਾਤ ਇੱਥੇ 24 ਘੰਟੇ ਹਾਜ਼ਰ ਹੈਗੇ ਹਾਂ ਤੇ ਅਸੀਂ ਕਰ ਵੀ ਰਹੇ ਹਾਂ। ਆਲ ਟਾਈਮ ਇੱਥੇ ਪੁਲਿਸ ਅਵੇਲੇਬਲ ਹੁੰਦੀ ਹੈ। ਅਸੀਂ ਰਾਤ ਦੇ ਵਿੱਚ ਵੀ ਚੈਕਿੰਗ ਕਰ ਰਹੇ ਹਾਂ ਜਾਂ ਪੁਲਿਸ ਇਸ ਬਾਰੇ ਚਲੋ ਪਬਲਿਕ ਨੂੰ ਵੀ ਪਤਾ ਹੈ ਕਿ ਪੁਲਿਸ ਐਕਟਿਵ ਆ ਹੁਣ ਇਸ ਟਾਈਮ। ਤੇ ਬਾਕੀ ਮੇਰੀ ਉਹਨਾਂ ਨੂੰ ਇਹ ਦਰਖਾਸਤ ਹੈ ਕਿ ਅਗਰ ਤੁਹਾਨੂੰ ਕੋਈ ਸਸਪੈਕਟਡ ਪਰਸਨ ਲੱਗਦਾ ਹੈ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਰਾਤ ਦੇ ਵਿੱਚ ਪਿੰਡਾਂ ਵਿੱਚ ਕੋਈ ਬਾਈਕ, ਕੋਈ ਬਾਹਰੋਂ ਕੋਈ ਅਣਪਛਾਤਾ ਵਿਅਕਤੀ ਜਿਹੜਾ ਤੁਸੀਂ ਉਹਨੂੰ ਵੈਰੀਫਾਈ ਨਹੀਂ ਕਰਦੇ ਪਰ ਉਹ ਉੱਥੇ ਘੁੰਮ ਰਿਹਾ, ਕਿਸੇ ਨੂੰ ਪਤਾ ਲੱਗਦਾ, ਦੇਖੋ ਉਹਨਾਂ ਦੀ ਜਿਹੜੀ ਪਹਿਚਾਣ ਆ ਅਸੀਂ ਗੁਪਤ ਰੱਖਾਂਗੇ, ਪਰ ਸਾਡੇ ਤੱਕ ਇਹ ਇਨਫੋਰਮੇਸ਼ਨ ਪਹੁੰਚਾਈ ਜਾਵੇ ਕਿ ਹਾਂ ਸੋ ਐਂਡ ਸੋ ਪਰਸਨ ਆ ਜੀ, ਆਹ ਨੰਬਰ ਦੀ ਗੱਡੀ ਹੈ ਜਾਂ ਕੁਝ ਵੀ ਹੈ ਵੀ ਇੱਥੇ ਘੁੰਮ ਰਹੀ ਹੈ, ਤੁਸੀਂ ਰਾਊਂਡ ਅਪ ਕਰੋ ਜਾਂ ਤੁਸੀਂ ਦੇਖੋ। ਸਾਨੂੰ ਉਹਦੇ ਨਾਲ ਇੰਨੀ ਕੁ ਹੈਲਪ ਮਿਲ ਜੂਗੀ ਕਿ ਹਾਂ ਅਗਰ ਉੱਥੇ ਕੁਝ ਹੈ ਤਾਂ ਅਸੀਂ ਇਮੀਡੀਏਟਲੀ ਉੱਥੇ ਪਹੁੰਚ ਕੇ ਐਕਸ਼ਨ ਲਵਾਂਗੇ।